ਗਰਾਊਂਡ ਦੇ ਵਿੱਚ ਬੈਂਚ ਦੇ ਉੱਤੇ ਖਿਲਾਰ ਕੇ ਫਿਰ ਉਹਨਾਂ ਨੂੰ ਇਹ ਬੋਲਦੀ ਹੈ ਵੀ ਤੁਸੀਂ ਤਾਂ ਡੰਗਰ ਹੋ, ਡੰਗਰਾਂ ਵਾਲੇ ਵਾੜੇ ਦੇ ਵਿੱਚ ਤੁਰੇ ਫਿਰਦੇ ਹੋ।
ਸਕੂਲ ਨੂੰ ਇਹ ਸ਼ਬਦ ਵਰਤ ਰਹੇ ਵੀ ਤੁਸੀਂ ਡੰਗਰ ਹੋ, ਸਟੂਡੈਂਟ ਨਹੀਂਗੇ।
ਇਹ ਸ਼ਬਦ ਹਾਂਜੀ।
ਜਿਹਨੂੰ ਵਿੱਦਿਆ ਦਾ ਮੰਦਿਰ ਕਿਹਾ ਜਾਂਦਾ ਹੈ।
ਹਾਂਜੀ, ਇਹ ਕਹਿੰਦੀ ਆ ਵੀ ਤੁਸੀਂ ਡੰਗਰ ਹੈਗੇ ਹੋ, ਡੰਗਰਾਂ ਵਾਲੇ ਵਾੜੇ 'ਚ ਤੁਰੇ ਫਿਰਦੇ ਹੋ। ਤੇ ਨਾਲੇ ਇਹਨਾਂ ਨੂੰ ਇੱਕ ਇਹ ਸਕੂਲ ਦੇ ਵਿੱਚ ਪ੍ਰੇਅਰ ਕਰਾਉਂਦੇ ਨੇ। ਪ੍ਰੇਅਰ ਜਿਹੜਾ ਸਕੂਲ ਦਾ ਸੰਵਿਧਾਨ ਉਹਦੇ ਦਾਇਰੇ 'ਚ ਰਹਿ ਕੇ ਕਰਵਾਈ ਜਾਵੇ। ਇਹ ਆਪਦੀ ਪ੍ਰੇਅਰ ਕਰਾਉਂਦੇ ਨੇ ਤੇ ਕਹਿਣਗੇ ਵੀ ਬੱਚਿਆਂ ਨੂੰ ਹੱਥ ਉੱਪਰ ਕਰੋ ਤੇ ਉੱਪਰ ਕਰਕੇ ਤਾੜੀਆਂ ਮਾਰੋ, ਤੁਹਾਡੀ ਪ੍ਰਭੂ ਤੱਕ ਆਵਾਜ਼ ਪਹੁੰਚੇਗੀ। ਕਿਹੜਾ ਪ੍ਰਭੂ ਹੈ ਜੀ? ਸਾਨੂੰ ਵੀ ਦੱਸ ਦੇਣ ਵੀ ਕਿਹੜੇ ਪ੍ਰਭੂ ਤੱਕ ਉਹ ਤਾੜੀਆਂ ਦੀ ਆਵਾਜ਼ ਜਾਂਦੀ ਆ।
ਆ ਇੱਕ ਵਿਸ਼ੇਸ਼ ਧਰਮ ਨੂੰ ਅੱਗੇ ਲੈ ਕੇ ਜਾਣ ਦਾ ਯਤਨ ਕਰ ਰਹੇ ਤੁਹਾਡੇ ਵੱਲੋਂ ਇਹ ਸੰਸਥਾ?
ਹਾਂਜੀ, ਸਾਡੇ ਧਰਮ ਨੂੰ, ਸਿੱਖ ਧਰਮ ਨੂੰ ਇਹ ਠੇਸ ਪਹੁੰਚਾ ਰਹੇ ਨੇ। ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਤੋਂ ਨੇੜੇ ਰੱਖ ਕੇ ਇਹ ਸਾਡੇ ਬੱਚਿਆਂ ਦਾ ਇਸ ਹਿਸਾਬ ਦਾ ਧਰਮ ਪਰਿਵਰਤਨ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਸਕੂਲ ਦੇ ਵਿੱਚ ਧਰਮ ਪਰਿਵਰਤਨ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਇਹ ਜਦੋਂ ਇਹ ਆਪਦਾ ਧਰਮ ਅੱਗੇ ਰੱਖਣਗੇ, ਸਾਡੇ ਸਿੱਖ ਇਤਿਹਾਸ ਬਾਰੇ ਦੱਸਣਗੇ ਹੀ ਨਾ ਕਿਸੇ ਨੂੰ ਕੁਛ।